ਆਉਣ ਵਾਲੀ 20 ਨਵੰਬਰ ਨੂੰ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ 'ਚ ਹੋਣ ਜਾ ਰਹੀ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਇਸੇ ਤਹਿਤ ਹੀ ਅੱਜ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਪਿੰਡ ਜੰਡੋਲੀ 'ਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸਾਂਸਦ ਚਰਨਜੀਤ ਚੰਨੀ ਚੋਣ ਪ੍ਰਚਾਰ ਕਰਨ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਇੱਕ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਕਾਂਗਰਸੀ ਆਗੂ ਅਲੋਕ ਸ਼ਰਮਾ, ਵਿਧਾਇਕ ਰਾਣਾ ਗੁਰਜੀਤ, ਸਾਂਸਦ ਗੁਰਜੀਤ ਔਜਲਾ, ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਤੇ ਪਵਨ ਕੁਮਾਰ ਆਦੀਆ ਸਮੇਤ ਹੋਰ ਵੀ ਸੀਨੀਅਰ ਆਗੂ ਮੌਜੂਦ ਸਨ। ਇਕੱਠ ਨੂੰ ਸੰਬੋਧਨ ਕਰਦਿਆਂ ਚਰਨਜੀਤ ਚੰਨੀ ਨੇ ਜਿੱਥੇ ਆਮ ਆਦਮੀ ਪਾਰਟੀ ਦੀ ਰੱਜ ਕੇ ਖਿੱਲੀ ਉਡਾਈ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲੰਮੇ ਹੱਥੀ ਲਿਆ। ਮੀਡੀਆ ਨਾਲ ਗੱਲਬਾਤ ਦੌਰਾਨ ਚਰਨਜੀਤ ਚੰਨੀ ਨੇ ਕਿਹਾ ਕਿ ਕਾਂਗਰਸ ਵੱਲੋਂ ਇੱਕ ਅਜਿਹੀ ਸੋਚ ਵਾਲੇ ਵਿਅਕਤੀ ਨੂੰ ਟਿਕਟ ਦਿੱਤੀ ਗਈ ਹੈ ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਅੱਗੇ ਲੈ ਕੇ ਵਧ ਰਿਹਾ ਹੈ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਚੱਬੇਵਾਲ ਸਮੇਤ ਸਾਰੀ ਜ਼ਿਮਨੀ ਚੋਣਾਂ ਤੇ ਵੱਡੀ ਜਿੱਤ ਹਾਸਲ ਕਰੇਗੀ। ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਅੱਜ ਹਰ ਵਰਗ ਬੇਹੱਦ ਦੁਖੀ ਹੋ ਚੁੱਕਿਆ ਹੈ ਤੇ ਪੰਜਾਬ 'ਚ ਅੱਜ ਸਿਰਫ ਤੇ ਸਿਰਫ ਗੈਂਗਸਟਰਵਾਦ, ਭ੍ਰਿਸ਼ਟਾਚਾਰ ਅਤੇ ਖੂਨ ਖਰਾਬਿਆਂ ਦਾ ਹੀ ਬੋਲਬਾਲਾ ਹੈ। HoshiarPUR NEWS ਦੇ ਨਾਲ ChetanKashyap ਦੀ ਰਿਪੋਰਟ।
ਚੋਣ ਕੰਪੇਨ ਦੌਰਾਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਚੱਬੇਵਾਲ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਲਈ ਕੰਪੇਨ ਕਰਨ ਆਇਆ। ਬਹੁਤ ਬੜਾ ਹੁੰਗਾਰਾ ਲੋਕਾਂ ਨੇ ਦਿੱਤਾ ਹੈ। ਲੋਕਾਂ ਨੇ ਬਾਜੇ ਗਾਜੇ ਦੇ ਨਾਲ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ ਸਾਰੇ ਸਾਡੇ ਲੀਡਰ ਸਾਹਿਬਾਨ ਤੇ ਮੈਂ ਧੰਨਵਾਦੀ ਹਾਂ। ਬਹੁਤ ਵੱਡਾ ਉਤਸ਼ਾਹ ਲੋਕਾਂ ਵਿੱਚ ਦੇਖਣ ਨੂੰ ਮਿਲਿਆ ਤੇ ਵੱਡੀ ਜਿੱਤ ਵੱਲ ਕਾਂਗਰਸ ਇੱਥੇ ਵਧ ਰਹੀ ਹੈ।
ਚੰਨੀ ਸਾਹਿਬ, ਆਪਾਂ ਓਵਰਆਲ 4 ਸੀਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੀ ਕਹਿੰਦੇ ਫਿਕਸਿੰਗ ਹੈ ਜੀ, ਦੋ ਜਗ੍ਹਾ ਤੇ ਕਾਂਗਰਸ ਜਿੱਤੂਗੀ, ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਜਿੱਤੂਗੀ। ਕਿਉਂ ਲੋਕਾਂ ਦੇ ਵਿੱਚ ਇਹ ਵਿਚਾਰ ਆ ਰਿਹਾ ਜੀ?
ਵੀਰਾ ਜੀ, ਆਮ ਆਦਮੀ ਨਾਲ ਸਾਡੀ ਕਦੇ ਫਿਕਸਿੰਗ ਨਹੀਂ ਹੋਣੀ, ਨਾ ਅਸੀਂ ਕਰੀਏ ਇਹਨਾਂ ਦੇ ਨਾਲ। ਅਸੀਂ ਇਹਨਾਂ ਨੂੰ ਚਾਰੇ ਜਗ੍ਹਾ ਤੇ ਹਰਾਣਾ ਹੈ, ਆ ਠੋਕ ਕੇ ਹਰਾਣਾ।
ਉਹ ਤਾਂ ਕਹਿੰਦੇ ਆ, ਚੱਬੇਵਾਲ ਸਾਹਿਬ ਕਹਿੰਦੇ ਆ ਵੀ ਇੱਥੋਂ ਜਿਹੜੀ ਜ਼ਮਾਨਤ ਜ਼ਬਤ ਕਰਦੇ ਆ, ਪਹਿਲੇ ਦੂਜੇ ਲਈ ਲੜੀ ਜਾਣ, ਵੱਖਰੀ ਗੱਲ ਆ। ਦੂਸਰੇ
ਹਾਂ, ਮੈਂ ਤਾਂ ਆਪ ਕਹਿੰਦਾ ਚੱਬੇਵਾਲ ਜਿਹੜਾ ਹੈਗਾ ਰਾਜਕੁਮਾਰ, ਉਹਦੇ ਮੁੰਡੇ ਦੀ ਜ਼ਮਾਨਤ ਜ਼ਬਤ ਹੋਣੀ, ਉਹੀ ਗੱਲ ਤੁਸੀਂ ਕਹਿ ਰਹੇ ਹੋ।
ਚੰਨੀ ਸਾਹਿਬ, ਤੁਸੀਂ ਦੱਸਿਆ ਕਿ ਪਰਿਵਾਰਵਾਦ ਦੀ ਤੁਸੀਂ ਗੱਲਬਾਤ ਕੀਤੀ ਹੈ ਕਿ ਜਦੋਂ ਤੁਹਾਡੇ ਮੁੰਡੇ ਨੂੰ ਵੀ ਆਫਰ ਆਈ ਸੀ ਜਲੰਧਰ ਤੋਂ, ਤੁਸੀਂ ਮਨਾ ਕਰਤਾ ਗਿਆ ਕਿ ਡਿਜ਼ਰਵਿੰਗ ਇਹ ਜਿਹੜਾ ਵਰਕਰ ਆ ਉਹਨੂੰ ਦਿੱਤੀ ਜਾਵੇ, ਤਾਂ ਤੁਸੀਂ ਵੀ ਪੈਰਾਸ਼ੂਟ ਰਾਹੀਂ ਇੱਥੇ ਕੈਂਡੀਡੇਟ ਕਿਉਂ ਉਤਾਰਿਆ? ਤੁਹਾਨੂੰ 1.5 1.75 ਲੱਖ ਦੇ ਵਿੱਚ
ਇਹ ਜਿਹੜਾ ਕੈਂਡੀਡੇਟ ਹੈ ਸਾਡਾ, ਇਹਦੀ ਬੈਕਗ੍ਰਾਉਂਡ ਹੈ ਜਿਹੜੀ ਅੰਬੇਦਕਰੀ ਹੈ, ਇਹ ਅੰਬੇਦਕਰ ਦੀ ਆਈਡੀਓਲੋਜੀ ਦੇ ਨਾਲ ਮਿਲ ਕੇ ਚੱਲਦਾ ਹੈ, ਇਸ ਕਰਕੇ ਅਸੀਂ ਇਹਨੂੰ ਪਾਰਟੀ ਨੇ ਚੁਣਿਆ।
ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਉਹ 50,000 ਰੁਪਇਆ ਦੇਣ ਦਾ ਗੱਲ ਕਰੇ ਤੇ ਡਬਲ ਪੈਸੇ ਕਰਨ ਦੀ।
ਮੈਂ ਦੇਖਿਆ ਨਹੀਂ ਵੀਰੇ, ਵੀਡੀਓ ਦੇਖਿਆ ਨਹੀਂ।
ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਜੀ ਦੀ ਘਰਵਾਲੀ ਨੂੰ ਜਿਹੜੀ ਟਿਕਟ ਦਿੱਤੀ ਗਈ ਉੱਤੇ ਕੀ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਚੱਬੇਵਾਲ ਕਾਂਗਰਸ ਦੀ ਪੁਰਾਣੀ ਸੀਟ ਹੈ ਤੇ ਕਾਂਗਰਸ ਇੱਥੇ ਤੇ ਅੱਜ ਵੀ ਮਜ਼ਬੂਤ ਹੈ। ਚੱਬੇਵਾਲ ਹੈ ਜਿਹੜਾ ਉਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਾਂਗਰਸ 'ਚ ਦੁਬਾਰੇ ਮੁੜ ਆਉਣਾ ਤੇ ਕਾਂਗਰਸੀ ਮੈਨੂੰ ਵੋਟ ਪਾਉਣ।
ਕਾਂਗਰਸ ਭਾਈ ਹੁਣ ਤੈਨੂੰ ਕਦੇ ਨਹੀਂ ਲੈਂਦੀ। ਕਾਂਗਰਸ ਤੇਰੇ ਵਰਗੇ ਜਿਨ੍ਹਾਂ ਨੇ ਪਿੱਠ ਛੁਰਾ ਮਾਰਿਆ ਕਾਂਗਰਸ ਦੇ, ਉਹਨਾਂ ਦੀ ਕੋਈ ਗਾਹਕ ਨਹੀਂ ਹੈ। ਅਸੀਂ ਕਾਂਗਰਸ 'ਚ ਦੁਬਾਰੇ ਉਹਨੂੰ ਨਹੀਂ ਲਵਾਂਗੇ। ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ। ਦੂਸਰਾ, ਉਹਦਾ ਭਾਈ ਵੀ ਮੰਗਦਾ ਸੀ, ਉਹਦੀ ਭਰਜਾਈ ਵੀ ਮੰਗਦੀ ਸੀ, ਉਹਨਾਂ ਪਰ ਵੀ ਵਿਸ਼ਵਾਸ ਨਹੀਂ ਕਰਿਆ, ਇੱਥੇ ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਟਿਕਟ ਦਿੱਤੀ ਹੈ। ਤੀਸਰਾ, ਇਸ ਚੱਬੇਵਾਲ ਦੀ ਡਿਵੈਲਪਮੈਂਟ ਵਾਸਤੇ ਜਦ ਮੈਂ ਮੁੱਖ ਮੰਤਰੀ ਬਣਿਆ, ਮੈਂ 15 ਕਰੋੜ ਰੁਪਈਆ 3 ਮਹੀਨੇ 'ਚ ਭੇਜਿਆ ਤੇ ਬਹੁਤ ਸਾਰੀਆਂ ਸੜਕਾਂ ਨਵੀਆਂ ਬਣਾਈਆਂ ਤੇ ਚੌੜੀਆਂ ਕੀਤੀਆਂ। ਕਾਂਗਰਸ ਪਾਰਟੀ ਨੇ ਇੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾਈ ਹੈ। ਚੱਬੇਵਾਲ ਰਾਜਕੁਮਾਰ ਦੀ ਡਿਵੈਲਪਮੈਂਟ ਨਹੀਂ ਸੀ, ਇਹ ਕਾਂਗਰਸ ਪਾਰਟੀ ਨੇ ਡਿਵੈਲਪਮੈਂਟ ਕੀਤੀ ਹੈ। ਅੱਗੇ ਨੂੰ ਵੀ ਅਸੀਂ ਇੱਥੇ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹਾਂ ਤੇ ਵੱਡੇ ਮਾਰਜਨ ਤੇ ਕਾਂਗਰਸ ਪਾਰਟੀ ਨੂੰ ਲੋਕ ਜਿਤਾਉਣ ਨੂੰ ਤਿਆਰ ਬੈਠੇ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਗੁਰੂ ਰਵਿਦਾਸ ਨੂੰ ਧੋਖਾ ਦਿੱਤਾ ਹੈ, ਜਿਨ੍ਹਾਂ ਨੇ ਦਲਿਤ ਸਮਾਜ ਨੂੰ ਧੋਖਾ ਦਿੱਤਾ, ਕਈ ਵਾਰ ਕਹਿ ਲਿਆ ਕਿ ਡਿਪਟੀ ਸੀਐਮ ਦਲਿਤ ਬਣਾਵਾਂਗੇ, ਲੇਕਿਨ ਆਮ ਆਦਮੀ ਪਾਰਟੀ ਨੇ ਅੱਜ ਤੱਕ ਬਣਾਇਆ ਨਹੀਂ। ਕਈ ਵਾਰ ਕਹਿ ਲਿਆ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਕਿ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਥੇ ਦੇ ਆਦਮਪੁਰ ਏਅਰਪੋਰਟ ਦਾ ਨਾਮ ਰੱਖਾਂਗੇ, ਲੇਕਿਨ ਅੱਜ ਤੱਕ ਰੱਖਿਆ ਨਹੀਂ। ਦਲਿਤ ਸਮਾਜ ਨਾਲ ਹਮੇਸ਼ਾ ਇਹਨਾਂ ਨੇ ਧੋਖਾ ਕੀਤਾ ਹੈ। ਇਸੇ ਤਰ੍ਹਾਂ ਬੀਬੀਆਂ ਨਾਲ ਇਹਨਾਂ ਨੇ ਧੋਖਾ ਕੀਤਾ। ਪਹਿਲਾਂ ਕਹਿੰਦੇ 1000 ਰੁਪਈਆ ਮਹੀਨਾ ਦਾ ਇਹ ਕਰਾਂਗੇ, ਫੇਰ ਕਹਿੰਦੇ ਲਓ ਜੀ ਹੁਣ 1100 ਕਰ ਦਾਂਗੇ, ਕਰਿਆ ਕਰਾਇਆ ਕੁਛ ਨਹੀਂ। 50% ਆਬਾਦੀ ਬੀਬੀਆਂ ਦੀ ਹੈ। ਦਲਿਤ ਸਮਾਜ ਚੱਬੇਵਾਲ ਦੇ ਵਿੱਚ ਹਮੇਸ਼ਾ ਅੱਗੇ ਰਿਹਾ ਤੇ ਹਮੇਸ਼ਾ ਉਹਨਾਂ ਦਾ ਅਸੀਂ ਸਤਿਕਾਰ ਕੀਤਾ ਹੈ, ਲੇਕਿਨ ਇਹਨਾਂ ਨੇ ਹਮੇਸ਼ਾ ਉਹਨਾਂ ਨਾਲ ਧੋਖਾ ਕੀਤਾ। ਅੱਜ ਜਿਸ ਤਰੀਕੇ ਦੇ ਨਾਲ ਕਿਸਾਨੀ ਦੀ ਲੁੱਟ ਮਾਰ ਤੇ ਕੁੱਟ ਮਾਰ ਹੋ ਰਹੀ ਹੈ, ਉਹਦੇ ਵਾਸਤੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੋਨੋਂ ਜ਼ਿੰਮੇਵਾਰ ਹੈ। ਅਸੀਂ ਦੋਨਾਂ ਦਾ ਵਿਰੋਧ ਕਰਦੇ ਹਾਂ। ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਮੰਡੀਆਂ ਵਿੱਚ ਵੀ ਜਾਂਦੇ ਹਾਂ ਤੇ ਕਿਸਾਨਾਂ ਦੀ ਗੱਲ ਮੈਂ ਹਰ ਪੱਧਰ ਤੇ ਕਰਦਾ। ਕੱਲ੍ਹ ਨੂੰ ਮੇਰੀ ਕਮੇਟੀ ਦੀ ਮੀਟਿੰਗ ਹੈ, ਜਿਹਦੇ ਵਿੱਚ ਮੈਂ ਚੇਅਰਮੈਨ ਹੈ ਐਗਰੀਕਲਚਰ, ਫੂਡ ਪ੍ਰੋਸੈਸਿੰਗ ਤੇ ਐਨੀਮਲ ਹਸਬੈਂਡਰੀ ਕਮੇਟੀ। ਉਹਦੇ 'ਚ ਮੈਂ ਅਫਸਰਾਂ ਨੂੰ ਬੁਲਾਇਆ, ਉਹਦੇ ਵਿੱਚ ਪੰਜਾਬ ਬਾਰੇ ਜਿਹੜੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਉਹਦੇ ਬਾਰੇ ਗੱਲ ਕਰਾਂਗਾ।
ਅੱਜ ਵੀ ਕਿਸਾਨਾਂ ਤੇ ਬਠਿੰਡਾ ਦੇ ਵਿੱਚ ਸਵੇਰੇ ਤੜਕਸਾਰ ਜਿਹੜਾ ਲਾਠੀ ਚਾਰਜ ਕਰ ਦਿੱਤਾ ਗਿਆ, ਉਹ ਝੋਨੇ ਦੀ ਖਰੀਦ ਨਹੀਂ ਹੋ ਰਹੀ ਸੀ ਉੱਥੇ ਜੀ।
ਭਗਵੰਤ ਮਾਨ ਬੀਜੇਪੀ ਸਰਕਾਰ ਦਾ ਹੱਥ ਠੋਕਾ ਬਣਿਆ ਹੋਇਆ, ਉਹਨਾਂ ਦੀ ਭੋਡੀ ਭੇਡ ਬਣਿਆ ਹੋਇਆ, ਉਹਨਾਂ ਦੇ ਕਹਿਣ ਤੇ ਸਾਰਾ ਕੁਝ ਕਰਦਾ ਹੈ। ਕਿਸਾਨਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਹੋਇਆ ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਧੰਨਵਾਦ।